ਐਂਟਰੀ ਗੇਟ ਉਧਰੋਂ ਹੈ ਉਧਰਲੇ ਪਾਸੋਂ ਲੋਕ ਇਹਦੇ ਅੰਦਰ ਐਂਟਰ ਹੁੰਦੇ ਨੇ ਤੇ ਇਹ ਬਿਲਕੁਲ ਪਾਕਿਸਤਾਨ ਤੇ ਲਾਹੌਰ ਦੇ ਬਿਲਕੁਲ ਸੈਂਟਰ ਦੇ ਵਿੱਚ ਰਣਜੀਤ ਸਿੰਘ ਇਧਰ ਦੀ ਲੰਘ ਰਿਹਾ ਸੀ ਤੇ ਜਿਹੜਾ ਲੋਕ ਮੋਰਾਂ ਦਾ ਜਿਹੜਾ ਪ੍ਰੋਗਰਾਮ ਦੇਖ ਰਹੇ ਸੀ ਨਾ ਉਹ ਪ੍ਰੋਗਰਾਮ ਨੂੰ ਛੱਡ ਕੇ ਮਹਾਰਾਜਾ ਰਣਜੀਤ ਸਿੰਘ ਦੇ ਵੱਲ ਨੂੰ ਹੋ ਗਏ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਣ ਲੱਗ ਪਏ ਕਿਉਂਕਿ ਉਸ ਸਮੇਂ ਦੇ ਤੇ ਅੱਜ ਦੇ ਹਾਲਾਤ ਕੁਝ ਹੋਰ ਸਨ ਉਸ ਸਮੇਂ ਦੇ ਉਹ ਲੋਕ ਜਿਹੜੇ ਮਹਾਰਾਜੇ ਰਾਜੇ ਸਨ ਉਹ ਮੁਸ਼ਕਲਾਂ ਸੁਣਦੇ ਸੀ ਤੇ ਉਹਨਾਂ ਦਾ ਹੱਲ ਵੀ ਕਰਿਆ ਕਰਦੇ ਸਨ ਉਦੋਂ ਜਦੋਂ ਮੁਸ਼ਕਲਾਂ ਦੱਸਣ ਲੱਗ ਪਏ ਤੇ ਉਦੋਂ ਮਤਲਬ ਕਿ ਮੁਸ਼ਕਲਾਂ ਦਸੀਆਂ ਮਹਾਰਾਜ ਨੇ ਕੁਝ ਹੱਲ ਵੀ ਕੀਤੀਆਂ ਮਹਾਰਾਜਾ ਨੇ ਇਹ ਕੁਝ ਜਿਹੜੇ ਆ ਵਿੱਚੋਂ ਹੀ ਲੋਕਸਾਨ ਜਿਹੜੇ ਉਹਨਾਂ ਨੂੰ ਮੁਸ਼ਕਲਾਂ ਦੱਸ ਰਹੇ ਉਹਨਾਂ ਵਿੱਚੋਂ ਇੱਕ ਸਿੰਘ ਨੇ ਜਾ ਕੇ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਜਾ ਕੇ ਕਿਹਾ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਆ ਉਹਦੇ ਉਥਾ ਉਥੇ ਮੋਰਾ ਦਾ ਨਾਚ ਦੇਖ ਰਿਹਾ ਵਾ ਇਹ ਜਿਹੜਾ ਇਹਨਾਂ ਨੂੰ ਸ਼ੋਭਾ ਇਹ ਇੱਕ ਮੰਦਿਰ ਬਣਿਆ ਹੋਇਆ ਤੇ ਇੱਥੇ ਕਹਿੰਦੇ ਜਦੋਂ ਮੋਰਾ ਆਉਂਦੀ ਸੀ ਤੇ ਸਭ ਤੋਂ ਪਹਿਲਾਂ ਉਹ ਆਪਣੇ ਪਾਠ ਪੂਜਾ ਕਰਕੇ ਤੇ ਫੇਰ ਅੱਗੇ ਆਪਣਾ ਨਿਰਿਤ ਜਿਹੜਾ ਉਹ ਪੇਸ਼ ਕਰਦੀ ਨਾਲ ਜੁੜਦਾ ਵਾ ਇੱਕ ਮੋਰਾ ਨਾਮ ਦੀ ਜਿਹੜੀ ਇੱਕ ਕਹਿ ਲਈਏ ਕਿ ਨੱਚਣ ਵਾਲੀ ਜਾਂ ਡਾਂਸਰ ਕਹਿ ਲੋ ਜਾਂ ਨਚਾਰ ਕਹਿ ਲੋ ਉਹਦੇ ਨਾਲ ਜਿਹੜਾ ਇਹਦਾ ਨਾਮ ਜੋੜਿਆ ਜਾਂਦਾ ਵਾ ਉਹਦੇ ਨਾਮ ਦੇ ਉੱਪਰ ਹੀ ਇਹਦਾ ਨਾਮ ਪਿਆ ਵਾ ਪੋਲ ਕੰਜਰੀ ਜਾਂ ਪੋਲ ਮੋਰਾ ਜਿਹੜਾ ਉਹਦੇ ਨਾਮ ਦੇ ਨਾਲ ਹੀ ਇਹਦਾ ਪ੍ਰਚਲਿਤ ਹੋਇਆ ਕੰਮ ਕਰਦੇ ਹੋਣਗੇ ਇੱਕ ਤੁਹਾਨੂੰ ਇਹਨਾਂ ਦੀ ਪੌੜੀਆਂ ਦੀ ਮੈਂ ਤੁਹਾਨੂੰ ਬਨਾਵਟ ਦਿਖਾ ਦੇਵਾਂ ਘਟੋ ਘਟ 1.5 ਫੁੱਟ ਦੀ ਉਚਾਈ ਤੇ ਇਹ ਪੌੜੀਆਂ ਲੱਗੀਆਂ ਹੋਈਆਂ ਨੇ ਇਹਦੇ ਕਾਰਨ ਕਈਆਂ ਬੰਦਿਆਂ ਤੋਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਇਹ ਗੱਲ ਸਾਂਝੀ ਕੀਤੀ ਕਿ ਉਸ ਟਾਈਮ ਦੇ ਬੰਦੇ ਹੀ ਬੜੇ ਜਵਾਨ ਸੀਗੇ ਤੇ ਉਹਨਾਂ ਨੂੰ ਇਹ ਪੌੜੀਆਂ ਚੜਨ ਲੱਗੀਆਂ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਸੀ ਆਉਂਦੀ ਕੋਈ ਵਿੱਚ ਮਹਾਰਾਜਾ ਰਣਜੀਤ ਸਿੰਘ ਆ ਨਾ ਜਿਹੜੇ ਉਹ ਲਾਹੌਰ ਤੋਂ ਅੰਮ੍ਰਿਤਸਰ ਵੱਲ ਨੂੰ ਜਦੋਂ ਜਾਂਦੇ ਸੀ ਨਾ ਚਾਹੇ ਉਹ ਸ੍ਰੀ ਹਰਮੰਦਰ ਸਾਹਿਬ ਲਾ ਲੋ ਜਾਂਦੇ ਸੀ ਚਾਹੇ ਉਹ ਆਪਣੇ ਮਹਾਰਾਜਾ ਜਦੋਂ ਹੁੰਦੀ ਹੈ ਵਿਰਾਸਤ ਹੁੰਦੀ ਹੈ ਤੇ ਉਹਦੇ ਕੰਮ ਕਾਜ ਲਈ ਜਦੋਂ ਜਾਂਦੇ ਸਨ ਤੇ ਉਦੋਂ ਜਿਹੜੇ ਆ ਇਸ ਰਸਤੇ ਥਾਣੀ ਲੰਘਦੇ ਸਨ ਇਹ ਪਾਕਿਸਤਾਨ ਤੋਂ ਸਿਰਫ 22 ਕਿਲੋਮੀਟਰ ਦੀ ਦੂਰੀ ਤੇ ਆ ਇੱਥੋਂ ਜਿਹੜਾ ਹਗਾ ਅਮਰਸਰ ਅਮਰਸਰ 25 ਕਿਲੋਮੀਟਰ ਹੋਊਗਾ ਤੇ 22 ਕਿਲੋਮੀਟਰ ਇੱਥੋਂ ਲਾਹੌਰ ਹੈ ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਇਸ ਇਲਾਕੇ ਦੇ ਵਿੱਚ ਆਉਂਦੇ ਸੀ ਤੇ ਇੱਥੇ ਉਹਨਾਂ ਦਾ ਦਰਬਾਰ ਸੱਜਦਾ ਸੀ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਸੀ ਕਹਿੰਦੇ ਵਪਾਰਕ ਇੱਥੇ ਮੰਡੀ ਵੀ ਚੱਲਦੀ ਹੁੰਦੀ ਸੀ ਬਹੁਤ ਵੱਡਾ ਵਪਾਰ ਜਿਹੜਾ ਵਾ ਇਸ ਜਗ੍ਹਾ ਤੇ ਚੱਲਦਾ ਹੁੰਦਾ ਸੀ ਉਹਨਾਂ ਨੇ ਕਿਹਾ ਕਿ ਅੱਜ ਇਕ ਮਹਾਰਾਜਾ ਜਿਹੜਾ ਵਾ ਉਹ ਮੋਰਾ ਦਾ ਨਾਚ ਦੇਖ ਰਿਆ ਕੱਲ ਨੂੰ ਤੁਹਾਡੇ ਸਿਪਾਹੀ ਦੇਖਣਗੇ ਪਰਸੋਂ ਨੂੰ ਤੁਹਾਡੇ ਜਿਹੜੇ ਆ ਚੌਣ ਵਾਲੇ ਦੇਖਣਗੇ ਤੇ ਫਿਰ ਚੌਥ ਨੂੰ ਤੇ ਸਾਰਾ ਜਿਹੜਾ ਵਾ ਪੰਜਾਬ ਹੀ ਦੇਖਣ ਲੱਗ ਪੇਗਾ ਇਹਦੇ ਗੱਲ ਠੀਕ ਨਹੀਂ ਆ ਨਾ ਫਿਰ ਉੱਥੇ ਜਿਹੜੀ ਆ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਜਿਸ ਤੋਂ ਬਾਅਦ ਜਿਹੜੀ ਉਹ ਸਜ਼ਾ ਵੀ ਦਿੱਤੀ ਗਈ ਤੇ ਉਹਨਾਂ ਨੇ ਹੱਸ ਕੇ ਜਿਹੜੀ ਉਹ ਸਵਕਾਰ ਕਰਦੇ ਹੋਏ ਉਹ ਸਜ਼ਾ ਵੀ ਜਿਹੜੀ ਉਹ ਇੱਥੇ ਵਪਾਰ ਘਾਬ ਹੀ ਉਹ ਜਿਹੜੇ ਇੱਥੇ ਵਪਾਰੀ ਆਉਂਦੇ ਹੁੰਦੇ ਸਨ ਉਹਨਾਂ ਜਿਹੜੇ ਉਹ ਮੋਰਾ ਦਾ ਜਿਹੜਾ ਵਾ ਉਹ ਨਾਚ ਗਾਲਾ ਜਿਹੜਾ ਉਹ ਦੇਖਦੇ ਹੁੰਦੇ ਸਨ ਦੋਸਤੋ ਕਹਿੰਦੇ ਹਿੰਦੁਸਤਾਨ ਦੀ ਧਰਤੀ ਤੇ ਕਦੇ ਸਾਡਾ ਵੀ ਰਾਜ ਹੁੰਦਾ ਸੀ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦੀ ਯਾਦ ਵਿੱਚ ਉਹਨਾਂ ਵੱਲੋਂ ਬਣਾਇਆ ਗਿਆ ਇੱਕ ਤਾਲ ਦੇ ਵਿੱਚ ਖੜਿਆ ਏ ਇਸ ਤਾਲ ਨੂੰ ਮੋਰਾ ਪੁਲ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਇੱਕ ਤਸਵੀਰ ਤੁਹਾਡੀ ਸਕਰੀਨ ਤੇ ਚੱਲਦੀ ਹੋਏਗੀ ਬਹੁਤ ਵੱਡਾ ਤੇ ਬਹੁਤ ਸੁੰਦਰ ਇਹ ਤਾਲ ਜਿਹੜਾ ਵਾ ਉਹ ਬਣਿਆ ਹੋਇਆ ਕੁਝ ਹੋਰ ਤਸਵੀਰਾਂ ਤੁਹਾਡੇ ਨਾਲੇ ਮੈਂ ਸਾਂਝੀਆਂ ਕਰ ਦੇਵਾਂ ਉਧਰਲੇ ਪਾਸੇ ਇਹ ਐਂਟਰੀ ਗੇਟ ਉਧਰੋਂ ਹੈ ਉਧਰਲੇ ਪਾਸੋਂ ਲੋਕ ਇਹਦੇ ਅੰਦਰ ਐਂਟਰ ਹੁੰਦੇ ਨੇ ਤੇ ਇਹ ਬਿਲਕੁਲ ਪਾਕਿਸਤਾਨ ਤੇ ਲਾਹੌਰ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਤੇ ਇੱਥੇ ਬਹੁਤ ਵੱਡਾ ਵਪਾਰ ਚੱਲਦਾ ਹੁੰਦਾ ਸੀ ਇਤਿਹਾਸਮਾਰੀ ਵੀ ਜਾਣਾਂਗੇ ਪਹਿਲਾਂ ਇਹਦੀਆਂ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰ ਦੇਵਾਂ ਇਸ ਜਗ੍ਹਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਸਜਦਾ ਹੁੰਦਾ ਸੀ ਕਦੇ ਇਸ ਇਲਾਕੇ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥੀਂ ਧਿਆਰ ਕਰਵਾਇਆ ਸੀਗਾ ਇਧਰਲੇ ਪਾਸੇ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ ਇਹ ਇੱਕ ਮੰਦਿਰ ਬਣਿਆ ਹੋਇਆ ਤੇ ਇੱਥੇ ਕਹਿੰਦੇ ਜਦੋਂ ਮੋਰਾ ਆਉਂਦੀ ਸੀ ਤੇ ਸਭ ਤੋਂ ਪਹਿਲਾਂ ਉਹ ਆਪਣੀ ਪਾਠ ਪੂਜਾ ਕਰਕੇ ਤੇ ਫਿਰ ਅੱਗੇ ਆਪਣਾ ਨਿਰਿਤ ਜਿਹੜਾ ਉਹ ਪੇਸ਼ ਕਰਦੀ ਸੀ ਜੇ ਮੈਂ ਇਹਦੀ ਮੀਨਾਕਾਰੀ ਦੀ ਗੱਲ ਕਰਾਂ ਤੇ ਕਹਿੰਦੇ ਵੀ ਇਹ ਨਾਨਕਸ਼ਾਈ ਇੱਟਾਂ ਨੇ ਤੇ ਨਾਨਕਸ਼ਾਈ ਇੱਟਾਂ ਚੂਨੇ ਦੇ ਨਾਲ ਲੱਗੀਆਂ ਹੋਈਆਂ ਨੇ ਕਈ ਸਾਲ ਬੀਤਣ ਤੋਂ ਬਾਅਦ ਅੱਜ ਵੀ ਇਹ ਆਪਣੀ ਮਜ਼ਬੂਤੀ ਦਰਸਾਉਂਦੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦਰਸਾਉਂਦੀਆਂ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੰਨਾ ਮਜ਼ਬੂਤ ਸੀ ਆ ਤੇ ਉਹ ਉਸ ਸਮੇਂ ਦੇ ਕਾਰੀਗਰ ਜਿਹੜੇ ਆ ਉਹ ਕਿੰਨੇ ਮਜ਼ਬੂਤ ਹੋਣਗੇ ਤੇ ਕਿੰਨੇ ਵਧੀਆ ਤਰੀਕੇ ਦੇ ਨਾਲ ਇੰਜੀਨੀਅਰ ਜਿਹੜੇ ਉਹ ਕੰਮ ਕਰਦੇ ਹੋਣਗੇ ਇੱਕ ਤੁਹਾਨੂੰ ਇਹਨਾਂ ਦੀ ਪੌੜੀਆਂ ਦੀ ਮੈਂ ਤੁਹਾਨੂੰ ਬਨਾਵਟ ਦਿਖਾ ਦੇਵਾਂ ਘਟੋ-ਘਟ 1.5-1.5 ਫੁੱਟ ਦੀ ਉਚਾਈ ਤੇ ਇਹ ਪੌੜੀਆਂ ਲੱਗੀਆਂ ਹੋਈਆਂ ਨੇ ਇਹਦੇ ਕਾਰਨ ਕਈਆਂ ਬੰਦਿਆਂ ਤੋਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਇਹ ਗੱਲ ਸਾਂਝੀ ਕੀਤੀ ਕਿ ਉਸ ਟਾਈਮ ਦੇ ਬੰਦੇ ਬੜੇ ਜਵਾਨ ਸੀਗੇ ਤੇ ਉਹਨਾਂ ਨੂੰ ਇਹ ਪੌੜੀਆਂ ਚੜਨ ਲੱਗਿਆਂ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਸੀ ਆਉਂਦੀ ਕੋਈ ਦਿੱਕਤ ਨਹੀਂ ਸੀ ਆਉਂਦੀ ਉਹ ਜਵਾਨ ਹੀ ਬੜੇ ਸੀਗੇ ਇਸ ਕਰਕੇ ਇਹ ਪੌੜੀਆਂ ਦਾ ਫਾਸਲਾ ਜਿਹੜਾ ਵਾ ਉਹਨਾਂ ਨੇ ਆਪਣੀ ਕਦ ਕਾਠੀ ਦੇ ਮੁਤਾਬਕ ਬਣਾ ਹੋ ਗਿਆ ਦੂਸਰੀ ਤਸਵੀਰ ਤੁਹਾਡੇ ਨਾਲ ਇੱਕ ਸਾਂਝੀ ਕਰ ਦਵਾਂ ਇਧਰਲੇ ਪਾਸੇ ਇੱਕ ਪਰਦੇ ਵਾਲੀ ਕਹਿ ਲਿਏ ਕਿ ਬੀਬੀਆਂ ਦੇ ਇਸ਼ਨਾਨ ਕਰ ਵਾਸਤੇ ਪਰਦਾ ਰੱਖਿਆ ਗਿਆ ਸੀਗਾ ਇਧਰਲੇ ਪਾਸੇ ਇਹਦੇ ਅੰਦਰਵਾਰ ਬੀਬੀਆਂ ਜਿਹੜੀਆਂ ਵਾ ਉਹ ਆਪਣਾ ਇਸ਼ਨਾਨ ਕਰਿਆ ਕਰਦੀਆਂ ਸਨ ਇਹ ਪਾਕਿਸਤਾਨ ਤੋਂ ਸਿਰਫ 22 ਕਿਲੋਮੀਟਰ ਦੀ ਦੂਰੀ ਤੇ ਆ ਇਥੋਂ ਜਿਹੜਾ ਹੈਗਾ ਅਮਰਸਰ ਅਮਰਸਰ 25 ਕਿਲੋਮੀਟਰ ਹੋਊਗਾ ਤੇ 22 ਕਿਲੋਮੀਟਰ ਇਥੋਂ ਲਾਹੌਰ ਹੈ ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਇਸ ਇਲਾਕੇ ਦੇ ਵਿੱਚ ਆਉਂਦੇ ਸੀ ਤੇ ਇਥੇ ਉਹਨਾਂ ਦਾ ਦਰਬਾਰ ਸੱਜਦਾ ਸੀ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਸੀ ਕਹਿੰਦੇ ਵਪਾਰਕ ਇੱਥੇ ਮੰਡੀ ਵੀ ਚੱਲਦੀ ਹੁੰਦੀ ਸੀ ਬਹੁਤ ਵੱਡਾ ਵਪਾਰ ਜਿਹੜਾ ਵਾ ਇਸ ਜਗ੍ਹਾ ਤੇ ਚੱਲਦਾ ਹੁੰਦਾ ਸੀ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਆਪਾਂ ਇਸ ਆ ਮੋਹਰਾ ਪੁਲ ਦਾ ਪੂਰਾ ਇਤਿਹਾਸ ਜਾਣਨ ਵਾਸਤੇ ਸਾਡੇ ਨਾਲ ਵੀਰ ਕਬਲਜੀਤ ਸਿੰਘ ਬੇਗਪੁਰ ਜੁੜ ਰਹੇ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਫਿਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆਂ ਨੂੰ ਮੋਰਾ ਪੁਲ ਤੇ ਲੈ ਕੇ ਆਏ ਆਂ ਤੇ ਮੋਰਾ ਪੁਲ ਦਾ ਪੂਰਾ ਇਤਿਹਾਸ ਜਾਣਨ ਵਾਸਤੇ ਮੇਰੇ ਨਾਲ ਮੇਰੇ ਸਹਿਯੋਗੀ ਵੀਰ ਕਬਲਜੀਤ ਸਿੰਘ ਬੇਗੇ ਪਰ ਮੌਜੂਦ ਨੇ ਆਓ ਆਪਾਂ ਪਾਉਣੇ ਫਤਿਹਦਾਨ ਤੇ ਜਾਣਦੇ ਆ ਇਸ ਇਲਾਕੇ ਦਾ ਪੂਰਾ ਇਤਿਹਾਸ ਤੇ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਰਾ ਪੁਲ ਜਾਂ ਮੋਰਾ ਕੰਜਰੀ ਇਹ ਨਾਂ ਜਿਹੜਾ ਇਸ ਜਗ੍ਹਾ ਦਾ ਕਿਉਂ ਪੈਂਦਾ ਮੋਰਾ ਪੁਲ ਜਾਂ ਕੰਜਰੀ ਪੁਲ ਜਿਹੜਾ ਇਹਨੂੰ ਨਾਂ ਜਿਹੜਾ ਵਾ ਇਹਦਾ ਸਿਰਫ ਇੱਕ ਹੀ ਇਹਦਾ ਹੈਗਾ ਵਾ ਕਿ ਇਹਦਾ ਨਾਂ ਜਿਹੜਾ ਮੋਰਾ ਦੇ ਨਾਲ ਜੁੜਦਾ ਵਾ ਇੱਕ ਮੋਰਾ ਨਾਮ ਦੀ ਜਿਹੜੀ ਇੱਕ ਕਹਿ ਲਈਏ ਕਿ ਨੱਚਣ ਵਾਲੀ ਜਾਂ ਡਾਂਸਰ ਕਹਿ ਲੋ ਜਾਂ ਨਚਾਰ ਕਹਿ ਲੋ ਉਹਦੇ ਨਾਲ ਜਿਹੜਾ ਇਹਦਾ ਨਾਂ ਜੋੜਿਆ ਜਾਂਦਾ ਵਾ ਉਹਦੇ ਨਾਂ ਦੇ ਉੱਪਰ ਹੀ ਇਹਦਾ ਨਾਂ ਪਿਆ ਵਾ ਪੁਲ ਕੰਜਰੀ ਜਾਂ ਪੋਲ ਮੋਰਾ ਜਿਹੜਾ ਉਹਦੇ ਨਾਂ ਦੇ ਨਾਲ ਹੀ ਇਹਦਾ ਪ੍ਰਚਲਿਤ ਹੋਇਆ ਉਹ ਜੁੱਤੀ ਵਾਲੀ ਕੀ ਘਟਨਾ ਸੀ ਕਿ ਇਹਦੇ ਜੁੱਤੀ ਉਹਦੀ ਪਾਣੀ ਚ ਡਿੱਗ ਗਈ ਜੁੱਤੀ ਨਾ ਵੇਖੋ ਜੇ ਆਪਾਂ ਸ਼ੁਰੂ ਤੋਂ ਚੱਲੀਏ ਨਾ ਵੀਰ ਜੀ ਅਸਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਆ ਨਾ ਜਿਹੜੇ ਉਹ ਲਾਹੌਰ ਤੋਂ ਅੰਮ੍ਰਿਤਸਰ ਵੱਲ ਨੂੰ ਜਦੋਂ ਜਾਂਦੇ ਸੀ ਨਾ ਚਾਹੇ ਉਹ ਸ੍ਰੀ ਹਰਮੰਦਰ ਸਾਹਿਬ ਲਾ ਲੋ ਜਾਂਦੇ ਸੀ ਚਾਹੇ ਉਹ ਆਪਣੇ ਮਹਾਰਾਜਾ ਜਦੋਂ ਉਹਦੀ ਅਬਰਸਤ ਹੁੰਦੀ ਆ ਤੇ ਉਹਦੇ ਕੰਮ ਕਾਜ ਲਈ ਜਦੋਂ ਜਾਂਦੇ ਸਨ ਕਿ ਉਦੋਂ ਜਿਹੜੇ ਆ ਇਸ ਰਸਤੇ ਥਾਣੀ ਲੰਘਦੇ ਸਨ ਇੱਕ ਵਾਰੀ ਜਦੋਂ ਉਹ ਇਧਰ ਦੀ ਲੰਘ ਰਿਹਾ ਤੇ ਇੱਥੇ ਜਿਹੜੀ ਆ ਮੋਰਾ ਨਾਂ ਦੀ ਜਿਹੜੀ ਹੈ ਨੱਚਣ ਵਾਲੀ ਆ ਉਹ ਇਥੇ ਆਪਣਾ ਜਿਹੜਾ ਵਾ ਉਹ ਪ੍ਰੋਗਰਾਮ ਪੇਸ਼ ਕਰ ਰਹੀ ਸੀ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਉਹਨੂੰ ਵੇਖ ਰਹੇ ਸਨ ਜਦੋਂ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ ਦੇ ਉੱਪਰ ਆਉਂਦੇ ਆ ਤੇ ਜਿਵੇਂ ਅੱਜ ਕਿਤੇ ਜਾਈਏ ਆਪਾਂ ਪ੍ਰੋਗਰਾਮ ਦੇ ਤੇ ਜਦੋਂ ਵਿਆਹ ਸ਼ਾਦੀ ਦੇ ਜਾਂ ਕਿਤੇ ਮੇਲੇ ਤੇ ਜਾਈਏ ਤੇ ਜਦੋਂ ਕੋਈ ਅੱਜ ਦਾ ਐਮਐਲਏ ਜਾਂ ਮੰਤਰੀ ਆਉਂਦਾ ਨਾ ਤੇ ਲੋਕ ਦਵਾ-ਦਵਾ ਉਹਦੇ ਨਾਲ ਹੱਥ ਮਲਾਉਣ ਦੀ ਕੋਸ਼ਿਸ਼ ਕਰਦੇ ਜਾਂ ਫੋਟੋਆਂ ਖਿਚਾਉਣ ਦੀ ਕੋਸ਼ਿਸ਼ ਕਰਦੇ ਆ ਉਸ ਸਮੇਂ ਵੀ ਇਦਾਂ ਹੀ ਹੋਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਇਧਰ ਦੀ ਲੰਘ ਰਹੇ ਸੀ ਤੇ ਜਿਹੜਾ ਲੋਕ ਮੋਰਾਂ ਦਾ ਜਿਹੜਾ ਪ੍ਰੋਗਰਾਮ ਦੇਖ ਰਹੇ ਸੀ ਨਾ ਉਹ ਪ੍ਰ ਇਹ ਸੰਗ੍ਹਾ ਦੇ ਬਾਲ ਨੂੰ ਹੋ ਗਏ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਣ ਲੱਗ ਪਏ ਕਿਉਂਕਿ ਉਸ ਸਮੇਂ ਦੇ ਅੱਜ ਦੇ ਹਾਲਾਤ ਕੋਜੇ ਹੋਰ ਸਨ ਉਸ ਸਮੇਂ ਦੇ ਉਹ ਲੋਕ ਜਿਹੜੇ ਮਹਾਰਾਜੇ ਰਾਜੇ ਸਨ ਉਹ ਮੁਸ਼ਕਲਾ ਸੁਣਦੇ ਸੀ ਤੇ ਉਹਨਾਂ ਦਾ ਹੱਲ ਵੀ ਕਰਿਆ ਕਰਦੇ ਸਨ ਉਦੋਂ ਜਦੋਂ ਮੁਸ਼ਕਲਾਂ ਦੱਸਣ ਲੱਗ ਪਏ ਤੇ ਉਦੋਂ ਮਤਲਬ ਕਿ ਮੁਸ਼ਕਲਾਂ ਦਸੀਆਂ ਮਹਾਰਾਜੇ ਨੇ ਕੋਜੇ ਹੱਲ ਵੀ ਕੀਤੀਆਂ ਮਹਾਰਾਜਾ ਨੇ ਤੇ ਕੁਝ ਜਿਹੜੇ ਆ ਵਿੱਚੋਂ ਹੀ ਲੋਕਸਾਨ ਜਿਹੜੇ ਉਹਨਾਂ ਨੂੰ ਮੁਸ਼ਕਲਾਂ ਦੱਸ ਰਹੇ ਉਹਨਾਂ ਵਿੱਚੋਂ ਇੱਕ ਸਿੰਘ ਨੇ ਜਾ ਕੇ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਜਾ ਕੇ ਕਿਹਾ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਆ ਉਹਦੇ ਉਥਾ ਉਥੇ ਮੋਰਾ ਦਾ ਨਾਚ ਦੇਖ ਰਿਹਾ ਵਾ ਇਹ ਜਿਹੜਾ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ ਤੇ ਜਦੋਂ ਫਿਰ ਮਹਾਰਾਜਾ ਰਣਜੀਤ ਸਿੰਘ ਉਥੇ ਜਾਂਦੇ ਆ ਤੇ ਜਥੇਦਾਰ ਸਾਹਿਬ ਜਿਹੜੇ ਆ ਉਹ ਇਹਨਾਂ ਦੇ ਨਾਲ ਖੁੱਲ ਕੇ ਗੱਲਬਾਤ ਨਹੀਂ ਕਰਦੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਸੋਚਿਆ ਵੀ ਪਹਿਲਾਂ ਨੇ ਜਿਹੜੇ ਜਥੇਦਾਰ ਸਾਹਿਬ ਆ ਉਹ ਖੋਲ ਕੇ ਗੱਲਬਾਤ ਕਰਦੇ ਸਨ ਅੱਜ ਥੋੜਾ ਥੋੜਾ ਜਿਹੜਾ ਵਾ ਉਹ ਪਾਸਾ ਵੱਟ ਦੇ ਨਜ਼ਰ ਆ ਰਹੇ ਨੇ ਨਾਰਾਜ਼ ਲੱਗ ਰਹੇ ਨੇ ਤੇ ਜਦੋਂ ਇਹਨਾਂ ਨੇ ਫਿਰ ਪੁੱਛਿਆ ਵੀ ਕੀ ਗੱਲਬਾਤ ਤੁਸੀਂ ਨਾਰਾਜ਼ ਕਿਉਂ ਜੇ ਤੇ ਉਹਨਾਂ ਨੇ ਕਿਹਾ ਕਿ ਅੱਜ ਇੱਕ ਮਹਾਰਾਜਾ ਜਿਹੜਾ ਵਾ ਉਹ ਮੋਰਾ ਦਾ ਨਾਚ ਦੇਖ ਰਿਆ ਕੱਲ ਨੂੰ ਤੁਹਾਡੇ ਸਿਪਾਹੀ ਦੇਖਣਗੇ ਪਰਸੋਂ ਨੂੰ ਤੁਹਾਡੇ ਜਿਹੜੇ ਆ ਚੌਣ ਵਾਲੇ ਦੇਖਣਗੇ ਤੇ ਫਿਰ ਚੌਥ ਨੂੰ ਤੇ ਸਾਰਾ ਜਿਹੜਾ ਵਾ ਪੰਜਾਬ ਹੀ ਦੇਖਣ ਲੱਗ ਪਏਗਾ ਇਹਦੇ ਗੱਲ ਠੀਕ ਨਹੀਂ ਆ ਨਾ ਫਿਰ ਉਥੇ ਜਿਹੜੀ ਆ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਜਿਸ ਤੋਂ ਬਾਅਦ ਜਿਹੜੀ ਉਹ ਸਜ਼ਾ ਵੀ ਦਿੱਤੀ ਗਈ ਤੇ ਉਹਨਾਂ ਨੇ ਹੱਸ ਕੇ ਜਿਹੜੀ ਉਹ ਸਵਕਾਰ ਕਰਦੇ ਹੋਏ ਉਹ ਸਜ਼ਾ ਵੀ ਜਿਹੜੀ ਉਹ ਪੁਗਤੀ ਹੂੰ ਅੱਛਾ ਇਹ ਇਹ ਆ ਕਾਲੀਫੂਲਾ ਸਿੰਘ ਨੇ ਸਿਰਫ ਉਹਨਾਂ ਨੂੰ ਵੇਖਣ ਵਾਸਤੇ ਉਹਨਾਂ ਦੀ ਸੁਣਵਾਈ ਕੋਈ ਨਹੀਂ ਹੋਈ ਨਹੀਂ ਵੇਖੋ ਉਹ ਸਮੇਂ ਦਾ ਦੱਸਦੇ ਆ ਕਿ ਸੁਣਵਾਈ ਜਿਹੜੀ ਆ ਉਹ ਇਹਨਾਂ ਨੇ ਜਦੋਂ ਕਹਿ ਹੀ ਦਿੱਤਾ ਕਿ ਜੋ ਤੁਸੀਂ ਸਜ਼ਾ ਲਾਉਂਦੇ ਜੀ ਉਹ ਮੈਂ ਭੁਗਤਣ ਨੂੰ ਤਿਆਰ ਆ ਹਨਾ ਬੜਾ ਉਹ ਜਿਗਰ ਵਾਲੇ ਇਨਸਾਨ ਦਾ ਉਹ ਅੱਜ ਜੇ ਆਪਾਂ ਗਏ ਨੂੰ ਕਹੀਏ ਉਹ ਕਹਿੰਦਾ ਵੀ ਮੈਂ ਨਹੀਂ ਗਲਤੀ ਕੀਤੀ ਹਨਾ ਫਿਰ ਜਦੋਂ ਸਿਰ ਤੇ ਪਾਣੀ ਲੰਘ ਜਾਂਦਾ ਫਿਰ ਮੰਨਦੇ ਆ ਵੀ ਮੈਂ ਗਲਤੀ ਕੀਤੀ ਆ ਪਰ ਉਹਨਾਂ ਨੇ ਕੀਤੀ ਚਾਹੇ ਨਹੀਂ ਕੀਤੀ ਗਲਤੀ ਉਹਨਾਂ ਹੱਸ ਕੇ ਸਵਕਾਰ ਕੀਤੀ ਤੇ ਜੋ ਸਜ਼ਾ ਲੱਗੀ ਉਹ ਭੁਗਤਣ ਨੂੰ ਤਿਆਰ ਹੋਏ ਚਾਹੇ ਬੇਸ਼ੱਕ ਉਹਨਾਂ ਨੂੰ ਦੱਸ ਦਿਆ ਕਿ ਪਹਿਲਾਂ ਜਾਦੇ ਕੋੜਿਆਂ ਦੀ ਜਿਹੜੀ ਸਜ਼ਾ ਲਾਈ ਗਈ ਆ ਤੇ ਫਿਰ ਉਸ ਤੋਂ ਬਾਅਦ ਲੋਕਾਂ ਦੇ ਕਹਿਣ ਤੇ ਜਨਤਾ ਦੇ ਕਹਿਣ ਤੇ ਤੇ ਜਿਹੜੇ ਆ ਉਹਨਾਂ ਨੂੰ 1 ਹੀ ਸ਼ੈਦ ਕੋੜਾ ਜਿਹੜਾ ਉਹ ਮਾਰਿਆ ਗਿਆ ਜਿਹੜੀ ਉਹਨਾਂ ਨੂੰ ਸਜ਼ਾ ਉਹਨਾਂ ਨੇ ਉਹ ਹੱਸ ਕੇ ਸਵਾਰੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਅਚਨਚੇਤ ਇੱਧਰ ਦੀ ਲੰਗੇ ਤੇ ਉਹਨਾਂ ਨੇ ਅਚਨਚੇਤ ਲੋਕਾਂ ਦੀ ਇਕੱਠ ਨੂੰ ਵੇਖ ਕੇ ਰੁਕੇ ਤੁਸੀਂ ਇਹੀ ਕਹਿ ਰਹੇ ਹੋ ਪਰ ਬਹੁਤੀਆਂ ਕਹਾਣੀਆਂ ਤਾਂ ਇਹ ਜੋੜੀਆਂ ਜਾ ਰਹੀਆਂ ਵੀ ਮਹਾਰਾਜ ਜੀ ਸੇ ਇੱਥੇ ਦਰਬਾਰ ਸਜਾਉਂਦੇ ਹੁੰਦੇ ਸੀ ਤੇ ਸਪੈਸ਼ਲ ਉਹ ਨਿਰਿਤਕਾ ਦਾ ਨਾਚ ਵੇਖਣ ਵਾਸਤੇ ਉਹਨੂੰ ਬੁਲਾਉਂਦੇ ਹੁੰਦੇ ਸੀ ਉਹ ਤੇ ਰਾਜ ਦੇ ਵਿੱਚ ਉਹ ਨੱਚਦੀ ਹੁੰਦੀ ਜਿਹੜੀ ਤੁਸੀਂ ਗੱਲ ਕਰ ਰਹੇ ਜੇ ਆ ਇਹ ਵੀ ਗੱਲ ਜਿਹੜੀ ਉਹ ਪ੍ਰਚਲਿਤ ਆ ਬਿਲਕੁਲ ਉਹ ਤੁਹਾਡੀ ਗੱਲ ਠੀਕ ਹੈ ਗੱਲ ਪ੍ਰਚਲਿਤ ਆ ਪਰ ਜਿਹੜੇ ਲੋਕ ਇਹਦੇ ਦੋ ਪਹਿਲੂ ਆ ਜਿਹੜੇ ਲੋਕ ਇਸ ਗੱਲ ਨੂੰ ਮੰਨਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਇੱਥੇ ਰੁਕੇ ਸਨ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਕੇ ਤੇ ਇਥੋਂ ਜਿਹੜਾ ਜਾ ਕੇ ਦੱਸਿਆ ਗਿਆ ਉਹਦੇ ਨਾਲ ਜੋੜਿਆ ਗਿਆ ਜਿਹੜੇ ਲੋਕ ਇਸ ਗੱਲ ਨੂੰ ਮੰਨਦੇ ਆ ਉਹ ਇਹ ਕਹਿੰਦੇ ਆ ਵੀ ਉਹਨਾਂ ਨੂੰ ਭੰਡਣ ਵਾਸਤੇ ਜਾਂ ਉਹਨਾਂ ਦੀ ਕਰਦਾਰ ਖੁਸ਼ੀ ਕਰਨ ਵਾਸਤੇ ਇਹ ਗੱਲਾਂ ਜੋੜੀਆਂ ਜਾਂਦੀਆਂ ਪਰ ਜਿਹੜੇ ਲੋਕ ਦੂਸਰੇ ਪਹਿਲੂ ਨੂੰ ਮੰਨਦੇ ਆ ਉਹ ਕਹਿੰਦੇ ਕਿ ਮੋਰਾ ਨੂੰ ਜਿਹੜੇ ਆ ਮਹਾਰਾਜਾ ਰਣਜੀਤ ਸਿੰਘ ਉਹ ਉਹਨਾਂ ਦਾ ਨਾਚ ਵੀ ਦੇਖਦੇ ਰਹੇ ਆ ਕੁਝ ਲੋਕ ਉਹਨਾਂ ਦੇ ਨਾਲ ਵਿਆਹ ਸ਼ਾਦੀ ਹੋਣਦੀਆਂ ਵੀ ਗੱਲਾਂ ਕਰਦੇ ਕਿ ਵਿਆਹ ਵੀ ਕਰਵਾਇਆ ਪਰ ਦੋ ਪਹਿਲੂ ਆ ਕੁਝ ਲੋਕ ਉਸ ਗੱਲ ਨੂੰ ਮੰਨਦੇ ਆ ਤੇ ਕੁਝ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਮੰਨਦੇ ਆ ਹੁਣ ਆਪਾਂ ਇਹਨੂੰ ਜੋ ਸੱਚ ਮੰਨਣਾ ਉਹਦੇ ਫਿਰ ਸੱਚ ਕਿਹ ਸੱਚ ਵੇਖੋ ਜੇ ਤੇ ਆਪਾਂ ਸੱਚ ਤੇ ਆਪਾਂ ਇਸ ਤਰੀਕੇ ਨਾਲ ਜੇ ਤੇ ਆਪਾਂ ਉਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਵੇਖੀਏ ਤਾਂ ਫਿਰ ਤੇ ਸੱਚ ਜਿਹੜਾ ਵਾ ਉਹ ਆਪਾਂ ਇਸ ਗੱਲ ਨੂੰ ਮੰਨਦੇ ਆ ਕਿ ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਖੜੇ ਹੋਣਗੇ ਹਣਾ ਕਿਉਂਕਿ ਜਿਹੜਾ ਉਹਨਾਂ ਦਾ ਰਾਜ ਸੀ ਉਹਦੇ ਵਿੱਚ ਇੱਕ ਸਿੱਖ ਧਰਮ ਦਾ ਜਿਹੜਾ ਸਿੱਖਾਂ ਦਾ ਜਿਹੜਾ ਰਾਜ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਉਦੋਂ ਕੋਈ ਵੀ ਲੋਕ ਜਿਹੜਾ ਵਾ ਭੁੱਖਾ ਨਹੀਂ ਸੌਂਦਾ ਉਹਨਾਂ ਦੇ ਰਾਜ ਦੇ ਵਿੱਚ ਤੇ ਉਹਨਾਂ ਨੂੰ ਜਿਹੜਾ 파ਰਸ ਕਿਹਾ ਜਾਂਦਾ ਸੀ ਇੱਕ ਬਜ਼ੁਰਗ ਜਿਹੜੀ ਮਾਈ ਉਹ ਤਵਾ ਲੈ ਕੇ ਵੀ ਉਹਨਾਂ ਕੋਲ ਆਈ ਕਿ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਤੁਸੀਂ ਜਿਹੜੇ ਮਹਾਰਾਜਾ ਰਣਜੀਤ ਸਿੰਘ 파ਰਸ ਆ ਜਿਹਨੂੰ ਹੱਥ ਲਾਉਂਦਾ ਸੋਨਾ ਹੋ ਜਾਂਦਾ ਤੇ ਮਹਾਰਾਜਾ ਨੇ ਕਿਹਾ ਕਿ ਇਹਨਾਂ ਦਾ ਤਵਾ ਬੀਬੀ ਦਾ ਲੈ ਲਓ ਤੇ ਇਹਨੂੰ ਜਿਹੜੀਆਂ ਸੋਨੇ ਨੇ ਜਿੰਨਾ ਇਹਦਾ ਜੀ ਸਿੰਘ ਜੇ ਕਿਸੇ ਤੋਂ ਦੁਖੀ ਵੇਖਦੇ ਸੀ ਕਿਸੇ ਨੂੰ ਜੇ ਘਾਈ ਕੋਈ ਉਹ ਤੋਂ ਪੰਡ ਨਹੀਂ ਚੁੱਕੀ ਜਾਂਦੀ ਉਹਦੀ ਪੰਡ ਘਰੇ ਸੁੱਟ ਕੇ ਆਉਂਦੇ ਸਨ ਜੇ ਕਿ ਇਹਨੂੰ ਦੁੱਖ ਮੁਸ਼ਕਲ ਆ ਉਹ ਸੁਣਦੇ ਸਨ ਕਹਿੰਦੇ ਕਿ ਉਹ ਗੱਲ ਦੇ ਵਿੱਚ ਕੁੱਤੇ ਦੇ ਗੱਲ ਚ ਉਹਨਾਂ ਨੇ ਸੋਨੇ ਦਾ ਜਿਹੜਾ ਉਹ ਕੈਂਠਾ ਪਾ ਕੇ ਵੀ ਕਮਾਇਆ ਉਹ ਵੀ ਨਹੀਂ ਕਿਸੇ ਨੇ ਲਾਇਆ ਅੱਜ ਦੇ ਸਮੇਂ ਤੇ ਵੇਖ ਲੋ ਕਿੰਨੀਆਂ ਚੋਰੀਆਂ ਚਕਾਰੀਆਂ ਜਿਹੜੀਆਂ ਹੋ ਰਹੀਆਂ ਜੇ ਆਪਾਂ ਉਹ ਗੱਲ ਤੇ ਆਈਏ ਤੇ ਉਹ ਜਿਹੜੀ ਗੱਲ ਬਿਲਕੁਲ ਸਹੀ ਆ ਤੇ ਜਿਹੜਾ ਦੂਹਰਾ ਪਹਿਲੂ ਆ ਉਹ ਕਹਿੰਦੇ ਕਿ ਜਿਹੜੀ ਮੋਰਾ ਵਾ ਨਾ ਉਹ ਨਾਚ ਹੀ ਇਸ ਤਰੀਕੇ ਦੇ ਨਾਲ ਕਹਿੰਦੇ ਕਰਦੀ ਆ ਕਿ ਮੋਰ ਵਾਗੂ ਨੱਚਦੀ ਹੁੰਦੀ ਸੀ ਉਹਦਾ ਨਾਚ ਤਾਂ ਫਿਰ ਮੋਰਾ ਪਾ ਦਿੱਤਾ ਤੇ ਉਹ ਤੋਂ ਬਾਅਦ ਚ ਜਿਹੜਾ ਵਾ ਉਹ ਇੱਥੇ ਕਹਿੰਦੇ ਵਪਾਰ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਪਿੱਛੇ ਜੇ ਮੈਂ ਤਸਵੀਰਾਂ ਤੁਸੀਂ ਵੇਖੋ ਇਥੇ ਮੰਦਿਰ ਵੀ ਬਣਾਇਆ ਗਿਆ ਮਸਜਿਦ ਵੀ ਕਹਿੰਦੇ ਕਿ ਹਰ ਧਰਮ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸਤਿਕਾਰ ਦਿੱਤਾ ਸੀ ਹਨਾ ਤੇ ਇਥੇ ਵਪਾਰ ਘਾਬ ਹੀ ਉਹ ਜਿਹੜੇ ਇਥੇ ਵਪਾਰੀ ਆਉਂਦੇ ਹੁੰਦੇ ਸਨ ਉਹਨਾ ਜਿਹੜੇ ਉਹ ਮੋਰਾ ਦਾ ਜਿਹੜਾ ਵਾ ਉਹ ਨਾਚ ਗਾਣਾ ਜਿਹੜਾ ਉਹ ਦੇਖਦੇ ਹੁੰਦੇ ਸਨ ਇਹਦਾ ਇਹ ਗੱਲ ਜਿਹੜੀ ਬਾਤ ਚੱਲ ਇਹ ਵੀ ਜੋੜੀਆਂ ਗਈਆਂ ਅੱਛਾ ਇੱਕ ਚੀਜ਼ ਹੋਰ ਹੈ ਇੱਕ ਕਹਿੰਦੇ ਵੀ ਉਹ ਰਾਜਾ ਸਾਹਿਬ ਮੰਗ ਵੀ ਉਹਨਾਂ ਦੀ ਪੂਰੀ ਕੀਤੀ ਇੱਥੇ ਇੱਕ ਪੋਲ ਬਣਾ ਕੇ ਦਿੱਤਾ ਜਿਹੜਾ ਰੋਹੀ ਦੇ ਉੱਤ ਲੱਗਦਾ ਹੈ ਕਿ ਉਹ ਜੁੱਤੀ ਵਾਲੀ ਜਿਹੜੀ ਕਹਾਣੀ ਉਹ ਕੀ ਜੁੜਦੀ ਹੈ ਇਹਦੇ ਨਾਲ ਜੁੱਤੀ ਵਾਲੀ ਕਹਾਣੀ ਜੀ ਇਦਾਂ ਕਹਿੰਦੇ ਜਦੋਂ ਮੋਰਾ ਇੱਥੇ ਨੱਚਣ ਆਉਂਦੀ ਹੁੰਦੀ ਸੀ ਨਾ ਜਦੋਂ ਉਹ ਰੁਕਦੇ ਹੁੰਦੇ ਸੀ ਆਣ ਕੇ ਵਪਾਰ ਘੱਬ ਵਪਾਰੀ ਜਾਂ ਮਹਾਰਾਜਾ ਰਣਜੀਤ ਸਿੰਘ ਆਣ ਕੇ ਰੁਕਦੇ ਹੁੰਦੇ ਜਦੋਂ ਇੱਥੇ ਆਪਣਾ ਹੀ ਪੇਸ਼ਕਾਰੀ ਕਰਨ ਆਉਂਦੀ ਹੁੰ ਪਾਣੀ ਦੇ ਵਿੱਚ ਉਹਦੀ ਲੰਘ ਕੇ ਆਉਣਾ ਪੈਂਦਾ ਸੀ ਬੇੜੀ ਦੇ ਉੱਪਰ ਇੱਕ ਵਾਰ ਕਹਿੰਦੇ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਉਹ ਜਦੋਂ ਆ ਰਹੀ ਸੀ ਤਾਂ ਉਹਦੀ ਜਿਹੜੀ ਜੁੱਤੀ ਹੈ ਨਾ ਉਹ ਪਾਣੀ ਦੇ ਵਿੱਚ ਜਿਹੜੀ ਰੁੜ ਗਈ ਉਹ ਤੋਂ ਬਾਅਦ ਉਹਨੇ ਇੱਥੇ ਆਉਣ ਤੋਂ ਮਨਾ ਕਰਤਾ ਕਹਿੰਦੀ ਮੈਂ ਨਹੀਂ ਇੱਥੇ ਆਣ ਕੇ ਨੱਚ ਗਾ ਨਹੀਂ ਸਕਦੀ ਮੈਂ ਇੱਥੇ ਪ੍ਰੋਗਰਾਮ ਨਹੀਂ ਕਰ ਸਕਦੀ ਕਿਉਂਕਿ ਮੇਰੀ ਜਿਹੜੀ ਜੁੱਤੀ ਆ ਉਹ ਜਿਹੜੀ ਪਾਣੀ ਦੇ ਵਿੱਚ ਰੁੜ ਗਈ ਹੈ ਉਹ ਤੋਂ ਬਾਅਦ ਜਿਹੜਾ ਉਹ ਪੁਲ ਬਣਾ ਕੇ ਦਿੱਤਾ ਕਿ ਤੈਨੂੰ ਇਹੋ ਜਿਹੀ ਕੋਈ ਮੁਸ਼ਕਲ ਨਹੀਂ ਆਊਗੀ ਉਹ ਪੁਲ ਬਣਾ ਕੇ ਦਿੱਤਾ ਉਹਦੇ ਕੋਲ ਇਹਦੇ ਨਾਲ ਵੀ ਇੱਕ ਗੱਲ ਹੋਰ ਜੁੜਦੀ ਹੈ ਵੀ ਉਹ ਕਹਿੰਦੇ ਕਿ ਲੋਕਾਂ ਦੀ ਵੀ ਮੰਗ ਸੀ ਕਿ ਇਹ ਪੌਲ ਨੂੰ ਬਣਾਇਆ ਜਾਵੇ ਤੇ ਆਉਣ ਜਾਣ ਵਾਸਤੇ ਮੁਸ਼ਕਲ ਸੀ ਉਹ ਚੀਜ਼ ਨੂੰ ਵੇਖਦੇ ਹੋਏ ਮਹਾਰਾਜਾ ਰਣਜੀਤ ਰਡੇ ਰਣਜੀਤ ਸਿੰਘ ਆ ਉਹਨਾਂ ਨੇ ਪੌਲ ਬਣਾਇਆ ਤੇ ਮੋਰਾ ਦੀ ਜਿਹੜੀ ਮੰਗ ਹੈ ਦੋਹਾਂ ਮੰਗਾਂ ਨੂੰ ਵੇਖਦੇ ਹੋਏ ਉਹ ਪੌਲ ਜਿਹੜਾ ਬਣਾ ਕੇ ਦਿੱਤਾ ਕਿਹਦੇ ਬਾਰੇ ਸੋਨੇ ਦੀ ਜੁੱਤੀ ਵੀ ਲੈ ਕੇ ਦਿੱਤੀ ਉਹਨਾਂ ਨੇ ਆ ਚਾਂਦੀ ਦੀ ਜੁੱਤੀ ਇਹਦੇ ਕਿ ਦੱਸਦੇ ਆ ਕਿ ਲੈ ਕੇ ਜਿਹੜੀ ਇਹ ਦਿੱਤੀ ਆ ਇਹ ਵੀ ਗੱਲ ਜਿਹੜੀ ਉਹ ਪ੍ਰਚਲਿਤ ਆ ਪ੍ਰਚਲਿਤ ਆ ਹਾਂ ਹੋ ਸੱਚ ਕੀ ਆ ਇਹ ਤੇ ਪਰਮਾਤਮਾ ਜੀ ਇਹ ਇਹ ਤੇ ਉਹ ਸਮੇਂ ਦੇ ਇਤਿਹਾਸ ਕਰ ਦੱਸ ਸਕਦੇ ਆ ਉਹ ਸਮੇਂ ਦੇ ਜਿਹੜੇ ਦੇਖਣ ਵਾਲੇ ਲੋਕ ਆ ਉਹ ਦੱਸ ਸਕਦੇ ਆ ਜਾਂ ਜੇ ਆਪਾਂ ਇਤਿਹਾਸ ਦੇ ਵਿੱਚ ਪੜ੍ਹੀਏ ਤੇ ਇਹ ਜਿਹੜੇ ਦੋਵੇਂ ਪਹਿਲੂ ਆਏ ਜੋੜੇ ਜਾਂਦੇ ਇਸ ਚੀਜ਼ ਜੀ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ ਸੋ ਇਹ ਇਹ ਇਤਿਹਾਸ ਬਹੁਤ ਵੱਡਾ ਹੈ ਤੇ ਦੂਜੀ ਗੱਲ ਇਹ ਆ ਵੀ ਜਿਹੜੇ ਆ ਭਾਈ ਸਾਹਿਬ ਨੇ ਦੋ ਪਹਿਲੂ ਜੋੜਿਆ ਵੀ ਇੱਕ ਤਾਂ ਮਹਾਰਾਜ ਅਚੰਚੇਤ ਰੁਕੇ ਤੇ ਉਹਨਾਂ ਨੇ ਵੇਖਿਆ ਵੀ ਨਿਰਤ ਦਾ ਜਿਹੜਾ ਉਹ ਕੰਜਰੀ ਦਾ ਜਿਹੜਾ ਨਾਚ ਚੱਲ ਰਿਹਾ ਤਾ ਇੱਕ ਉਹ ਜੋੜਿਆ ਜਾਂਦਾ ਹੈ ਇੱਕ ਉਹ ਜੋੜਿਆ ਜਾਂਦਾ ਵੀ ਆਪਣੇ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਮਹਾਰਾਜਾ ਸਾਹਿਬ ਖੁਦ ਉਸ ਮੋਰਾ ਨੂੰ ਇੱਥੇ ਲੈ ਕੇ ਆਉਂਦੇ ਹੁੰਦੇ ਸੀ ਉਹਦਾ ਨਰਤ ਵੇਖਣ ਵਾਸਤੇ ਸੋ ਇਹ ਦੋ ਗੱਲਾਂ ਜਿਹੜੀਆਂ ਵਾਂ ਸੁਣਨ ਨੂੰ ਮਿਲੀਆਂ ਨੇ ਫਿਰ ਮਹਾਰਾਜਾ ਦੇ ਵਿਆਹ ਦੀ ਗੱਲ ਵੀ ਜੋੜੀ ਜਾਂਦੀ ਹੈ ਕਿਤੇ ਨਾ ਕਿਤੇ ਇਹ ਲੱਗ ਰਿਹਾ ਵੀ ਜੇ ਸਿੱਖਾਂ ਦੇ ਕਰਤਾਰ ਦੀ ਅਸੀਂ ਗੱਲ ਕਰੀਏ ਸਿੱਖਾਂ ਦੇ ਕਰਤਾਰ ਬਹੁਤ ਉੱਚੇ ਸੀਗੇ ਤੇ ਜੇ ਆਪਾਂ ਇਹਦੇ ਵੀ ਦੋ ਪੱਖ ਲਈਏ ਵੀ ਇੱਕ ਨੀਵੀ ਅ ਕਰਤਾਰ ਦੀ ਔਰਤ ਦੇ ਨਾਲ ਵਿਆਹ ਕਰਾਉਣਾ ਵੀ ਕੋਈ ਵੱਡੇ ਕਰਦਾਰ ਵਾਲੇ ਕਰ ਸਕਦਾ ਸੀ ਕੌਣ ਐਡਾ ਵੱਡਾ ਜੇਰਾ ਰੱਖੂਗਾ ਵੀ ਇੱਕ ਕੰਤਰੀ ਦੇ ਨਾਲ ਕੋਈ ਵਿਆਹ ਕਰਾ ਲੇ ਜੇ ਆਪਾਂ ਉਹ ਪੱਖ ਤੋਂ ਲੈਨੇ ਆ ਤੇ ਨਾਲ ਇਹ ਵੀ ਹੋ ਸਕਦਾ ਵੀ ਜਿਹੜੀ ਲੋਕ ਗੱਲ ਇਹ ਕਰਦੇ ਆ ਬਹੁਤ ਸਾਰੇ ਲੋਕਾਂ ਨੇ ਗੱਲ ਕਹੀ ਵੀ ਮਹਾਰਾਜਾ ਦੀ ਕਰਦਾਰ ਕੂਸ਼ੀ ਕਰਨ ਵਾਸਤੇ ਇਸ ਗੱਲ ਨੂੰ ਉਹਨਾਂ ਦੇ ਨਾਲ ਜੋੜਿਆ ਜਾਂਦਾ ਸੋ ਇਹ ਦੋਵੇਂ ਗੱਲਾਂ ਨੇ ਇਸ ਥਾਂ ਦੀਆਂ ਇਹ ਜਗ੍ਹਾ ਕਿੱਥੇ ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ ਅਸੀਂ ਬਿਲਕੁਲ ਬਾਗਾ ਬਾਰਡਰ ਦੇ ਨੇੜੇ ਤੇੜੇ ਆ ਅਟਾਰੀ ਬਾਗਾ ਬਾਰਡਰ ਤੇ ਅਸੀਂ ਨੇੜੇ ਤੇੜੇ ਆ ਇੱਥੋਂ ਲਾਹੌਰ ਵੀ 22 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਅੰਮ੍ਰਿਤਸਰ ਇੱਥੋਂ 25-26 ਕਿਲੋਮੀਟਰ ਰਹਿ ਜਾਂਦਾ ਤੇ ਇਹ ਮੋਗਰਾਪੁਰ ਦੇ ਨਾਮ ਦੇ ਨਾਲ ਬਿਲਡਿੰਗ ਜਿਹੜੀ ਹੈ ਜਾਣੀ ਜਾਂਦੀ ਹੈ ਸਿੱਧਾ-ਸਿੱਧਾ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਨਾਲ ਜੋੜੀ ਜਾਂਦੀ ਹੈ ਇੱਕ ਵਾਰੀ ਜਦੋਂ ਵੀ ਤੁਸੀਂ ਇੱਥੇ ਆਓ ਤੇ ਇੱਥੇ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਕਿ ਸਾਡੇ ਰਾਜਾ ਸਾਹਿਬ ਦਾ ਰਾਜ ਇਸ ਤਰ੍ਹਾਂ ਦਾ ਹੁੰਦਾ